ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਟੌਪਿਕ ਨਾਮ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦਾ ਟੌਪਿਕ। ਪਰਿਭਾਸ਼ਾ। ਜਿਹੜੇ ਸ਼ਬਦ ਕਿਸੇ ਮਨੁੱਖ, ਜੀਵ, ਵਸਤੂ, ਸਥਾਨ ਅਤੇ ਭਾਵਾਂ ਦੇ ਨਾਂ ਦਾ ਬੋਧ ਕਰਾਉਂਦੇ ਹੋਣ, ਉਹਨਾਂ ਨੂੰ ਵਿਆਕਰਣ ਵਿੱਚ ਨਾਮ ਕਿਹਾ ਜਾਂਦਾ ਹੈ। ਜਿਵੇਂ ਰਮਨ, ਮੋਰ, ਸ਼ੇਰ, ਕੁਰਸੀ, ਜਲੰਧਰ ਆਦਿ। ਨਾਮ ਦੀਆਂ ਕਿਸਮਾਂ। ਅਰਥਾਂ ਦੇ ਆਧਾਰ ਤੇ ਨਾਮ ਨੂੰ ਪੰਜ ਕਿਸਮਾਂ ਵਿੱਚ ਵੰਡਿਆ ਗਿਆ ਹੈ। ਆਮ ਨਾਮ ਜਾਂ ਜਾਤੀਵਾਚਕ ਨਾਮ। ਜੋ ਸ਼ਬਦ ਆਮ ਵਸਤੂਆਂ, ਜੀਵਾਂ ਤੇ ਜਾਤੀ ਦੇ ਸਾਰੇ ਪਦਾਰਥਾਂ ਆਦਿ ਲਈ ਵਰਤੇ ਜਾਣ, ਉਹਨਾਂ ਨੂੰ ਆਮ ਨਾਮ ਕਹਿੰਦੇ ਹਨ। ਉਦਾਹਰਨ ਵਜੋਂ ਮੇਜ਼, ਕੁੜੀ, ਨਦੀ ਆਦਿ। ਖਾਸ ਜਾਂ ਨਿੱਜਵਾਚਕ ਨਾਮ। ਉਹ ਸ਼ਬਦ ਜਿਨ੍ਹਾਂ ਤੋਂ ਕਿਸੇ ਖਾਸ ਪੁਰਖ, ਇਸਤਰੀ, ਸਥਾਨ, ਜੀਵ ਜਾਂ ਸ਼ਹਿਰ ਦਾ ਬੋਧ ਹੋਵੇ, ਉਹਨਾਂ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਉਦਾਹਰਨ ਵਜੋਂ ਬਿਆਸ, ਸ਼ਹੀਦ ਭਗਤ ਸਿੰਘ, ਬਸੰਤ ਆਦਿ। ਵਸਤੂਵਾਚਕ ਨਾਮ। ਜੋ ਸ਼ਬਦ ਤੋਲੀਆਂ, ਮਿਣੀਆਂ ਜਾਂ ਮਾਪੀਆਂ ਜਾ ਸਕਣ ਵਾਲੀਆਂ ਵਸਤਾਂ ਦਾ ਬੋਧ ਕਰਾਉਣ, ਉਹਨਾਂ ਸ਼ਬਦਾਂ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਉਦਾਹਰਨ ਵਜੋਂ ਦੁੱਧ, ਸੋਨਾ, ਤੇਲ, ਖੰਡ ਆਦਿ। ਇਕੱਠਵਾਚਕ ਨਾਮ। ਜਿਹੜੇ ਸ਼ਬਦ ਜੀਵਾਂ ਜਾਂ ਵਸਤਾਂ ਦੇ ਸਮੂਹ, ਇਕੱਠ ਜਾਂ ਗਰੁੱਪ ਲਈ ਵਰਤੇ ਜਾਣ, ਉਹਨਾਂ ਨੂੰ ਇਕੱਠਵਾਚਕ ਨਾਮ ਕਹਿੰਦੇ ਹਨ। ਉਦਾਹਰਨ ਵਜੋਂ ਡਾਰ, ਟੀਮ, ਇੱਜੜਾਂ, ਜਮਾਤ ਆਦਿ। ਭਾਵਵਾਚਕ ਨਾਮ। ਉਹ ਸ਼ਬਦ ਜਿਨ੍ਹਾਂ ਤੋਂ ਕਿਸੇ ਗੁਣ, ਹਾਲਤ ਜਾਂ ਭਾਵ ਦਾ ਪਤਾ ਲੱਗੇ, ਪਰੰਤੂ ਜੋ ਚੀਜ਼ਾਂ ਵੇਖੀਆਂ ਜਾਂ ਛੂਹੀਆਂ ਨਾ ਜਾ ਸਕਣ, ਸਿਰਫ ਮਹਿਸੂਸ ਕੀਤੀਆਂ ਜਾ ਸਕਣ। ਉਦਾਹਰਨ ਵਜੋਂ ਇਮਾਨਦਾਰੀ, ਮਿਠਾਸ, ਦੁੱਧ, ਦੁੱਖ, ਸੁੱਖ ਆਦਿ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।